ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਰਾਤ ਦੇ ਮੌਸਮ ਦੀ, ਯਾਨੀ ਕਿ ਇੱਕੀ ਤਰੀਕ ਰਾਤ ਦੇ ਮੌਸਮ ਦੀ ਤੇ ਸਵੇਰ ਦੇ ਬਾਈ ਤਰੀਕ ਦੇ ਮੌਸਮ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ ਤਾਂ ਜੋ ਤੁਹਾਡਾ ਪਿਆਰ ਆ ਸਾਨੂੰ ਇਸੇ ਤਰ੍ਹਾਂ ਮਿਲਦਾ ਰਹੇ ਤੇ ਬਹੁਤ ਸਾਰੇ ਦੋਸਤ ਮਿੱਤਰ ਸਾਨੂੰ ਸਪੋਰਟ ਵੀ ਕਰ ਰਹੇ ਨੇ। ਬਾਕੀ ਇਸੇ ਤਰ੍ਹਾਂ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ। ਸਭ ਤੋਂ ਪਹਿਲਾਂ ਆਪਾਂ ਲਾਈਵ ਜੋ ਰਡਾਰ ਦੀਆਂ ਤਸਵੀਰਾਂ ਨੇ, ਮੌਸਮ ਵਿਭਾਗ ਦੇ ਜੋ ਪ੍ਰਾਈਵੇਟ ਸੰਸਥਾਵਾਂ ਨੇ, ਜਿਵੇਂ ਜ਼ੂਮ ਐਪ ਆ ਜਿਹੜੀ, ਜ਼ੂਮ ਐਪ ਦੇ ਰਾਹੀਂ ਜਿਹੜਾ ਅਰਥ ਵੈਦਰ ਹੈ, ਉਸ ਦੇ ਰਾਹੀਂ ਅਸੀਂ ਜਿਹੜੇ ਇਹ ਅਪਡੇਟ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਜਿਹੜਾ ਰਾਤ ਦਾ ਮੌਸਮ ਆ, ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਜਿਵੇਂ ਦੁਪਹਿਰ ਤੋਂ ਬਾਅਦ ਤੁਹਾਨੂੰ ਟੁੱਟਵੀਂ ਬੱਦਲਵਾਈ ਥੋੜ੍ਹੀ ਥੋੜ੍ਹੀ ਦਿਖਾਈ ਸੀ, ਉਸ ਤਰ੍ਹਾਂ ਬੱਦਲਵਾਈ ਜਿਹੜੀ ਉਹ ਬਣੀ ਹੋਈ ਸੀ ਤੇ ਜਿਹੜੀ ਕਿ ਆਪਾਂ ਨੂੰ ਇਸ ਸਾਈਡ ਤੋਂ, ਹਿਮਾਚਲ ਵਾਲੀ ਸਾਈਡ ਤੋਂ ਤੇ ਇੱਧਰੋਂ ਥੋੜ੍ਹੀ ਜਿਹੀ ਦਿੱਲੀ ਵਾਲੀ ਸਾਈਡ ਦੇ ਉੱਤੋਂ ਹਰਿਆਣੇ ਦੇ ਪਾਸਿਓਂ ਦੇਖਣ ਨੂੰ ਮਿਲ ਰਹੀ ਸੀ, ਉਹੀ ਹੀ ਟੁੱਟਵੇਂ ਰੂਪ ਦੇ ਵਿੱਚ ਇਸ ਦੇ ਵਿੱਚ ਜਿਹੜੀ ਬਣੀ ਹੋਈ ਹੈ। ਕੋਈ ਜ਼ਿਆਦਾ ਬੱਦਲਵਾਈ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ ਜਿਹੜੀ ਥੋੜ੍ਹੀ ਬਹੁਤੀ ਨਾ ਮਾਤਰ ਬੱਦਲਵਾਈ ਹੈ। ਜੇਕਰ ਆਪਾਂ ਗੱਲ ਕਰੀਏ ਸੱਤਰ ਤੋਂ ਅੱਸੀ ਪਰਸੈਂਟ ਇਲਾਕਿਆਂ ਦਾ ਜਿਹੜਾ ਮੌਸਮ ਆ ਜਾਂ ਨੱਬੇ ਪਰਸੈਂਟ ਇਲਾਕਿਆਂ ਦਾ ਮੌਸਮ ਜਿਹੜਾ ਉਹ ਰਾਤ ਨੂੰ ਸਾਫ਼ ਤੇ ਖੁਸ਼ਕ ਬਣਿਆ ਰਹੂਗਾ। ਜਿਹੜੇ ਹਵਾਵਾਂ ਨੇ ਕੁਝ ਖੇਤਰਾਂ ਦੇ ਵਿੱਚ ਦੱਖਣ ਪੱਛਮੀ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ ਤੇ ਕੁਝ ਦੇ ਵਿੱਚ ਆਪਾਂ ਨੂੰ ਦੱਖਣ ਪੂਰਬੀ ਹਵਾਵਾਂ ਦਾ ਰੁੱਖ ਆ ਜਿਹੜਾ ਦੇਖਣ ਨੂੰ ਮਿਲੂਗਾ ਪੂਰਬੀ ਇਲਾਕਿਆਂ ਵਿੱਚ। ਤੇ ਬਾਕੀ ਦੋਸਤੋ, ਤੁਸੀਂ ਹਿਮਾਚਲ ਦੇ ਵਿੱਚ ਵੀ ਦੇਖ ਸਕਦੇ ਹੋ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ ਤੇ ਇਹਨਾਂ ਦਾ ਪ੍ਰਭਾਵ ਹਜੇ ਤੱਕ ਕਿਸੇ ਵੀ ਇਲਾਕੇ ਵਿੱਚ ਪੰਜਾਬ ਦੇ ਵਿੱਚ ਨਹੀਂ ਦੇਖਣ ਨੂੰ ਮਿਲ ਰਿਹਾ। ਜਿਹੜੀਆਂ ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਨੀਲੇ ਰੰਗ ਦੀਆਂ ਜਿਹੜੀਆਂ ਧਾਰੀਆਂ ਦਿਸ ਦੇਖਣਗੀਆਂ, ਇਹ ਇਹ ਮੀਂਹ ਜੰਮੂ ਐਂਡ ਹਿਮਾਚਲ ਦੇ ਵਿੱਚ, ਜੰਮੂ ਐਂਡ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਤਿੰਨਾਂ ਚਾਰਾਂ ਇਲਾਕੇ ਜਿਹੜੇ ਇੱਧਰ ਇਲਾਕੇ ਨੇ, ਹਿਮਾਚਲ ਦੇ ਨਾਲ ਲੱਗਦੇ ਉੱਪਰਲੇ ਇਲਾਕੇ ਜਾਂ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਇਲਾਕੇ ਉੱਪਰ ਵਾਲੇ, ਇਹਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ 'ਚ ਦੇਖਣ ਨੂੰ ਮਿਲਣਗੀਆਂ। ਪਰੰਤੂ ਪੰਜਾਬ ਦਾ ਮੌਸਮ ਜਿਹੜਾ ਉਹ ਸਾਫ਼ ਤੇ ਖੁਸ਼ਕ ਬਣਿਆ ਰਹੂ। ਜਿਵੇਂ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਸੀ ਕਿ ਗਰਮੀ ਜਿਹੜੀ ਉਹ ਦੁਬਾਰਾ ਆਪਣਾ ਰੰਗ ਦਿਖਾਊਗੀ, ਤਾਂ ਅੱਜ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਗਰਮੀ ਨੇ ਆਪਣਾ ਰੰਗ ਆ ਜਿਹੜਾ ਉਹ ਦਿਖਾਇਆ। ਕਾਰਨ ਕੀ ਸੀ ਕਿ ਜਿਹੜਾ ਤਾਪਮਾਨ ਨੇ ਉਹ ਵਧੇ ਨੇ ਤੇ ਹੁੰਮਸ ਭਰੀ ਗਰਮੀ ਥੋੜ੍ਹੀ ਜਿਹੀ ਬਣੀ ਆ ਤੇ ਰਾਤ ਨੂੰ ਜਿਹੜੇ ਆਪਾਂ ਕਹਿ ਸਕਦੇ ਹਾਂ ਤਾਪਮਾਨ ਬਰਕਰਾਰ ਨੇ, ਕੋਈ ਜ਼ਿਆਦਾ ਨਹੀਂ ਵਧਣਗੇ। ਰਾਤ ਨੂੰ ਥੋੜ੍ਹੀ ਜਿਹੀ ਠੰਡਕ ਆ ਜਿਹੜੀ ਮਹਿਸੂਸ ਹੁੰਦੀ ਹੋਈ ਨਜ਼ਰ ਆਊਗੀ, ਕਿਉਂਕਿ ਰਾਤ ਦੇ ਟੈਂਪਰੇਚਰ ਜਿਹੜੇ ਹਜੇ ਮੇਨਟੇਨ ਹੀ ਨੇ, ਵੀਹ ਬਾਈ ਤੋਂ ਲੈ ਕੇ ਚੌਵੀ ਡਿਗਰੀ ਤੱਕ ਹੀ ਆਪਾਂ ਨੂੰ ਦਰਜ ਕੀਤੇ ਜਾਣ, ਕਿਉਂਕਿ ਰਾਤ ਨੂੰ ਥੋੜ੍ਹੀ ਜਿਹੀ ਠੰਡਕ ਮਹਿਸੂਸ ਹੁੰਦੀ ਹੈ ਸਵੇਰੇ ਸ਼ਾਮ। ਤੇ ਬਾਕੀ ਦੋਸਤੋ, ਕੱਲ੍ਹ ਨੂੰ ਸਵੇਰ ਵੇਲੇ ਵੀ ਮੌਸਮ ਇਸੇ ਤਰ੍ਹਾਂ ਟੁੱਟਵੀਂ ਬੱਦਲਵਾਈ ਵਾਲਾ, ਨਾ ਮਾਤਰ ਬੱਦਲਵਾਈ ਵਾਲਾ ਬਣਿਆ ਰਹੂਗਾ, ਸਾਫ਼ ਤੇ ਖੁਸ਼ਕ ਰਹੂਗਾ।
ਜੋ ਵੀ ਅਪਡੇਟ ਆਊਗੀ, ਤੁਹਾਨੂੰ ਕੱਲ੍ਹ ਨੂੰ ਫੇਰ ਦੁਬਾਰਾ ਸਵੇਰ ਦੀ ਵੀਡੀਓ ਦੇ ਵਿੱਚ ਤਾਜ਼ਾ ਉਹ ਅਪਡੇਟ ਹੋਊਗੀ ਸੈਟਲਾਈਟ ਦੀ, ਉਸ ਦੇ ਮੁਤਾਬਕ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੀ ਆਇਓ ਤੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਸਪੋਰਟ ਕਰਿਓ। ਤੇ ਬਾਕੀ ਦੋਸਤੋ, YouTube channel Mosam Punjab T V ਦੇ ਨਾਲ ਵੀ ਜੁੜੇ ਰਹੋ। ਤੁਸੀਂ ਆਪਣੇ ਕਾਰੋਬਾਰ ਦੀ ਕੋਈ ਵੀ ਐਡ ਦੇਣੀ ਚਾਹੁੰਦੇ ਹੋ ਤਾਂ ਸਾਨੂੰ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌਂ ਤੇ ਸੰਪਰਕ ਕਰ ਸਕਦੇ ਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।